ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣਾ ਖਿਆਲ ਰੱਖਦੇ ਪਏ ਹੋਵੋਗੇ। ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਵਲੌਗ 'ਚ ਅੱਜ ਫਿਰ ਤੋਂ। ਤੇ ਆਪਣੇ ਵਲੌਗ ਦੀ ਸ਼ੁਰੂਆਤ ਹੈ ਜੀ, ਮੈਂ ਸ਼ਾਪਿੰਗ ਕਰਕੇ ਆਈ ਹਾਂ, ਬਾਜ਼ਾਰ ਜਾ ਕੇ ਆਈ ਹਾਂ। ਸ਼ਾਪਿੰਗ ਕੀ ਹੈ, ਬਸ ਇਹ ਤਾਂ ਰੋਜ਼ ਦਾ ਹੀ ਸਮਾਨ ਹੈ। ਡੇਲੀ ਗਰੋਸਰੀ ਤੋਂ ਡੇਲੀ ਆਏਗੀ, ਮਤਲਬ ਜਦੋਂ ਵੀ ਆਪਾਂ ਜਾਵਾਂਗੇ ਬਾਜ਼ਾਰ ਉਹ ਤੋਂ ਆਏਗੀ ਆਏਗੀ। ਤੇ ਯੂਨੀਫਾਰਮ ਬੱਚਿਆਂ ਦੇ ਨਾ ਟਰੈਕ ਸੂਟ ਸੈਟਰਡੇ ਵਾਲੇ ਚੇਂਜ ਕਰਤੇ ਤੇ ਇਹਨਾਂ ਦਾ ਆਹ ਵਾਲਾ ਕਲਰ ਸਿਲੈਕਟ ਕੀਤਾ ਜੋ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਆਪਾਂ ਇਹ ਲੈ ਕੇ ਆਏ ਆ, ਕੁਝ 22-2300 ਰੁਪਏ ਦੇ ਆਪਾਂ ਨੂੰ ਪਏ ਹੈ। ਤੇ ਉਸ ਤੋਂ ਬਾਅਦ ਚ ਹੋਰ ਵੀ ਕਈ ਸਮਾਨ ਲਿਆ, ਕਾਫੀ ਜ਼ਿਆਦਾ ਚੀਜ਼ਾਂ ਦੀ ਭੱਜ ਦੌੜ ਕੀਤੀ। ਤੇ ਇਹ ਮੇਰੇ ਕਸਟਮਰ ਦਾ ਇੱਕ ਸੂਟ ਹੈ ਜਿਹੜਾ ਮੈਂ ਬਾਏ ਕੀਤਾ ਹੈਗਾ, ਇਹਨੂੰ ਵਰਕ ਕਰਵਾਉਣਾ ਦੇਣਾ ਹੈਗਾ। ਤੇ ਇਹ ਕੁਝ ਕੁ ਸਮਾਨ ਜੀ ਆਪਾਂ ਫਰਿੱਜ ਦੇ ਵਿੱਚ ਰੱਖਣ ਵਾਲੇ ਕੁਝ ਬਰਫ਼ ਵਾਲੇ ਡੋਂਗੇ ਡਾਂਗੇ ਤੇ ਹੋਰ ਛੋਟਾ ਮੋਟਾ ਸਮਾਨ, ਗਲਾਸ ਵਗੈਰਾ। ਤੇ ਇੱਕ ਸਭ ਤੋਂ ਵੱਡਾ ਜਿਹੜੀ ਚੀਜ਼ ਹੈ, ਕੂਲਰ ਲੈ ਕੇ ਆਂਦਾ ਜੀ ਆਪਾਂ ਨਵਾਂ। ਤੇ ਨਵਦੀਪ ਪਾਣੀ ਪਾ ਰਿਹਾ ਇਸ ਦੇ ਵਿੱਚ। ਤੇ ਸ਼ਾਮ ਹੋ ਗਈ ਹੈ, ਕਿਉਂਕਿ ਅਸੀਂ ਮਤਲਬ ਬਾਹਰ ਬਿਲਕੁਲ ਵੀ ਨਹੀਂ ਬੈਠਦੇ ਆ, ਏਸੀ ਦੇ ਐਡਿਕਟ ਹੋ ਗਏ ਆ। ਸੋਚਿਆ ਕਿ ਸ਼ਾਮ ਨੂੰ ਤੇ ਮਾਰਨਿੰਗ 2 ਘੰਟੇ ਕੂਲਰ ਦੇ ਵਿੱਚ ਜ਼ਰੂਰ ਬੈਠਿਆ ਕਰੀਏ, ਬਾਹਰਲੀ ਹਵਾ 'ਚ ਰੋਟੀ ਵਗੈਰਾ ਬੱਚਿਆਂ ਨੂੰ ਖਿਲਾਇਆ ਕਰੀਏ। ਤੇ ਕੂਲਰ ਸਾਡੇ ਕੋਲੇ ਵੈਸੇ ਵੀ ਛੋਟਾ ਸੀ ਜੋ ਪਹਿਲਾਂ ਸੀਗਾ, ਇੱਕ ਖਰਾਬ ਹੋ ਗਿਆ ਸੀ, ਅਸੀਂ ਉਹਨੂੰ ਫਿਰ ਰਿਪੇਅਰ ਕਰਵਾਈ, ਠੀਕ ਜੇ ਨਹੀਂ ਬੈਠੇ, ਫਿਰ ਅਸੀਂ ਉਸਨੂੰ ਸੇਲ ਕਰਤਾ ਸੀ। ਫਿਰ ਹੁਣ ਆਪਾਂ ਇਹ ਵਾਲਾ ਕੂਲਰ ਆਨਨ ਫਾਨਨ ਦੇ ਵਿੱਚ ਸਿਲੈਕਟ ਕਰਕੇ ਲੈ ਕੇ ਆਈ ਹਾਂ। ਹਾਲਾਂਕਿ ਘਰੇ ਆ ਕੇ ਮੈਨੂੰ ਇਹ ਸੀਗਾ ਕਿ ਕੰਮ ਬਹੁਤ ਜ਼ਿਆਦਾ ਸੀ ਬਾਜ਼ਾਰ ਦੇ ਵਿੱਚ ਤੇ ਐਂਡ ਦੇ ਤੇ ਆਪਣਾ ਜਿਹੜਾ ਮੂਡ ਹੈ ਉਹ ਇਹ ਹੋ ਜਾਂਦਾ ਵੀ ਜਲਦੀ ਜਲਦੀ ਚੀਜ਼ ਲੈ ਕੇ ਬਸ ਖਤਮ ਕਰੋ, ਹਨਾ। ਪਰ ਮੈਂ ਅਗਰ ਕੋਸ਼ਿਸ਼ ਕਰਦੀ, ਟਰਾਈ ਕਰਦੀ ਤਾਂ ਮੈਨੂੰ ਨਵਾਂ ਮਤਲਬ ਹੋਰ ਵੀ ਕੁਝ ਵਧੀਆ ਕੂਲਰ ਮਿਲ ਸਕਦਾ ਸੀ। ਅੱਛਾ ਜੀ, ਸਾਡੇ ਜਿਹੜੇ ਵਿਕਰਮ ਦੇ ਕੂਲਰ ਹੈ ਉਹ ਪਾਸਿਓਂ ਸਾਈਡ ਤੋਂ ਲੈਣੇ ਪੈਂਦੇ, ਡਾਵਾ ਵਾਲੀ ਜਾਂ ਮਲੋਟੋ, ਸਾਡੇ ਲੋਕਲ ਚੋਂ ਨਹੀਂ ਮਿਲਦੇ ਆ, ਇਸੇ ਲਈ ਆਪਾਂ ਇਹ ਵਾਲਾ ਲੈ ਲਿਆ। ਹੁਣ ਪਤਾ ਨਹੀਂ ਆਪਾਂ ਨੂੰ ਇਹ ਕੂਲਰ ਕਿੱਦਾਂ ਦਾ, ਮਤਲਬ ਮੈਨੂੰ ਇਹ ਸੀਗਾ ਕਿ ਆਪਾਂ ਯੂਜ਼ ਤਾਂ ਪਹਿਲਾਂ ਕਦੇ ਕੀਤਾ ਨਹੀਂ ਇਸ ਕੰਪਨੀ ਨੂੰ, ਬਟ ਮੇਰੇ ਮਾਮਾ ਜੀ ਨੇ ਵੀ ਯੂਜ਼ ਕੀਤਾ, ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕੂਲਰ ਠੀਕ ਹੈ, ਵਧੀਆ ਚੱਲਦੇ ਆ ਤੇ ਉਹਨਾਂ ਨੇ 3 ਸਾਲ ਤੋਂ ਯੂਜ਼ ਕਰ ਰਹੇ ਆ, ਫੀਡਬੈਕ ਅੱਛਾ ਦਿੱਤਾ ਤੇ ਮੈਂ ਵੀ ਫਿਰ ਇਹੀ ਸਿਲੈਕਟ ਕਰ ਲਿਆ। ਤੇ ਇਸ ਨੂੰ ਹੁਣ ਅਸੀਂ ਯੂਜ਼ ਕਰ ਰਹੇ ਹਾਂ, ਕਾਫੀ ਦਿਨ ਹੋ ਗਏ ਯੂਜ਼ ਕਰਦਿਆਂ ਨੂੰ, 8-10 ਦਿਨ ਹੋ ਗਏ ਆ। ਬਹੁਤ ਜ਼ਿਆਦਾ ਵਧੀਆ ਹਵਾ ਦਿੰਦਾ ਹੈਗਾ, ਬੜੀ ਅੱਛੀ। ਤੇ ਉਸ ਤੋਂ ਬਾਅਦ ਜੀ ਬੱਚਿਆਂ ਦੇ ਲਈ ਬਣ ਗਿਆ ਖਾਣਾ। ਤੇ ਨਵੀ ਨੂੰ ਅੱਛਾ ਅੱਜ ਮੈਂ ਗਾਜਰ ਦਾ ਹਲਵਾ ਬਣਾਇਆ। ਇਹ ਤੁਸੀਂ ਸਾਈਡ ਤੇ ਦੇਖ ਰਹੇ ਹੋਵੋਗੇ, ਇਹਦਾ ਪ੍ਰੋਪਰ ਕਲਰ ਕਿਉਂ ਨਹੀਂ ਆ ਰਿਹਾ, ਕਿਉਂਕਿ ਜਿਹੜੀਆਂ ਫਰੋਜ਼ਨ ਗਾਜਰਾਂ ਜਿਹੀਆਂ ਹੁੰਦੀਆਂ ਨਾ, ਥੋੜੀਆਂ ਲਾਈਟ ਜੇ ਕਲਰ ਦੀਆਂ, ਉਹਦਾ ਬਣਾਇਆ ਸੀ ਆਪਾਂ। ਤੇ ਇੱਧਰ ਜੀ ਜੈਸਮੀਨ ਦਾ ਤੀਸਰੀ ਵਾਰ ਕੰਮ ਫਿਰ ਤੋਂ ਸ਼ੁਰੂ ਹੋ ਗਿਆ। ਅਸੀਂ ਬਸ ਹਸਪੀਟਲ ਤੋਂ ਜਸਟ ਆ ਕੇ ਬੈਠੇ ਹੀ ਹਾਂ।
ਹਾਂਜੀ, ਤੇ ਜੈਸਮੀਨ ਦਾ ਅੱਜ ਫਿਰ ਕਰਵਾ ਕੇ ਲਿਆਂਦਾ ਆਪਾਂ ਆਪਰੇਟ। ਐਕਚੁਅਲੀ ਕੱਲ ਸ਼ਾਮ ਨੂੰ ਕਰਵਾ ਕੇ ਲਿਆਂਦਾ ਸੀ, ਅੱਜ ਨੈਕਸਟ ਡੇ ਹੈ। ਤੇ ਥੋੜੀ ਸੋਜ ਵਗੈਰਾ ਵੀ ਆ ਗਈ ਹੈ ਪੈਰ ਨੂੰ। ਪੈਰ ਸਿੱਧਾ ਕਰੀ।
ਹਾਂ, ਇਹ ਜਗ੍ਹਾ ਤੇ ਸਵੈਲਿੰਗ ਆ ਗਈ ਹੈ ਸਾਰੇ। ਤੇ ਪੱਟੀ ਖੋਲਾਂਗੇ ਆਪਾਂ ਕੱਲ ਨੂੰ, ਪੱਟੀ ਚੇਂਜ ਕਰਵਾ ਕੇ ਲਿਆਵਾਂਗੇ ਦੁਬਾਰਾ। ਇਹ ਇਹਦਾ ਤੀਸਰਾ ਆਪਰੇਸ਼ਨ ਹੈ ਨਾ। ਜਿਹੜੇ ਪੁਰਾਣੇ ਵਿਊਅਰਸ ਹੋਣੇ ਆ ਉਹਨਾਂ ਨੂੰ ਪਤਾ ਹੈ, ਜਿਹੜੇ ਪਹਿਲਾਂ ਤੋਂ ਦੇਖਦੇ ਆ। ਤੇ ਜੈਸਮੀਨ ਦਾ ਇਹ ਤੀਸਰਾ ਆਪਰੇਟ ਹੋ ਗਿਆ ਪੈਰ ਦੇ ਅੰਗੂਠੇ ਦਾ। ਕਿਉਂ ਹੋ ਗਿਆ? ਇਹਦੀ ਕੋਈ ਬਾਹਲੀ ਜ਼ਿਆਦਾ ਜੇ ਆਪਾਂ ਦੇਖੀਏ ਤਾਂ ਗੰਭੀਰ ਸਮੱਸਿਆ ਨਹੀਂ ਹੈ। ਹਾਂ, ਐਜ਼ ਏ ਸਿੰਗਲ ਮਦਰ ਹੋਣ ਦੇ ਨਾਤੇ ਅਗਰ ਮੈਂ ਗੱਲ ਕਰਾਂ, ਪਰੇਸ਼ਾਨੀ ਜ਼ਰੂਰ ਹੈ ਮੈਨੂੰ ਵੀ ਟ੍ਰੀਟਮੈਂਟ ਕਰਵਾਉਣ ਜਾਣਾ, ਪੱਟੀਆਂ ਕਰਵਾਉਣ ਜਾਣਾ, ਕਾਫੀ ਦੂਰ ਰਹਿ ਜਾਂਦਾ ਹਸਪੀਟਲ ਜਿੱਥੋਂ ਇਹ ਆਪਰੇਟ ਹੁੰਦਾ ਹੈ। ਕਿਉਂਕਿ ਸਿੰਪਲ ਜਿਹੀ ਗੱਲ ਹੈ ਜੀ, ਜਦੋਂ ਆਪਾਂ ਪ੍ਰਾਈਵੇਟ ਦੇ ਵਿੱਚ ਜਾਂਦੇ ਹਾਂ ਤਾਂ ਉਹ ਸਿੰਪਲ ਦਵਾਈਆਂ ਔਰ ਸਲਿੱਪ ਤੋਂ ਇਲਾਵਾ 10,000 ਰੁਪਇਆ ਸਿਰਫ ਆਪਰੇਟ ਕਰਨ ਦਾ ਲੈਂਦੇ ਆ। ਸੋ ਇੰਨਾ ਫਿਰ ਨਹੀਂ ਹੁੰਦਾਗਾ। ਫਿਰ ਅਸੀਂ ਦੇਖਦੇ ਹੁੰਦੇ ਆ ਕਿ ਸਾਡੇ ਇੱਕ ਡਾਕਟਰ ਹੈ, ਨੋਨ ਦੇ ਵਿੱਚ ਹੈ ਪਰ ਦੂਰ ਹੈ, ਸਾਨੂੰ ਉਹਨਾਂ ਦੇ ਕੋਲ ਜਾਣਾ ਪੈਂਦਾ। ਸੋ ਕਿਉਂਕਿ ਇਹ ਪ੍ਰੋਬਲਮ ਜੈਸਮੀਨ ਨੂੰ ਆਉਂਦੀ ਹੀ ਰਹਿਣੀ ਹੈ ਕਿੰਨਾ ਟਾਈਮ, ਜਿੰਨਾ ਚਿਰ ਇਸ ਦੇ ਪੈਰ ਦੀ ਜਿਹੜੀ ਹੱਡੀ ਆ ਫੁੱਲ ਗਰੋਥ ਹੈ ਜਿਹੜੀ ਨਹੀਂ ਹੋ ਜਾਂਦੀ, ਕਿਉਂਕਿ ਇਹਦੇ ਜਿਹੜੇ ਨਹੁੰ ਹੈ ਉਹ ਲੈਫਟ ਤੇ ਰਾਈਟ ਸਾਈਡ ਨੂੰ ਗਰੋਥ ਕਰਦੇ ਆ, ਤੇ ਜਦੋਂ ਵੀ ਕੋਈ ਪ੍ਰੈਸ਼ਰ ਆ ਜਾਂਦਾ ਹੈ ਜਾਂ ਬਿਨਾਂ ਪ੍ਰੈਸ਼ਰ ਆਏ ਵੀ ਅੰਗੂਠੇ ਤੇ ਉਹ ਹੱਡੀ ਨੂੰ ਟੱਚ ਕਰ ਜਾਂਦੇ ਆ। ਤੇ ਜਦੋਂ ਨਹੁੰ ਵਾਲੀ ਸੌਰੀ ਅੰਗੂਠੇ ਵਾਲੀ ਹੱਡੀ ਦੇ ਉੱਪਰ ਲੱਗਦਾ ਨਹੁੰ, ਤਾਂ ਫਿਰ ਪੂਰੀ ਲੱਤ ਦੇ ਵਿੱਚ ਪੂਰੇ ਹਿੱਪ ਜੁਆਇੰਟ ਤੱਕ ਪੇਨ ਹੈ ਜਿਹੜਾ ਉਹ ਜਾਂਦਾ ਹੈ, ਬਹੁਤ ਜ਼ਬਰਦਸਤ ਪੇਨ ਹੁੰਦਾ। ਤੇ ਜੈਸਮੀਨ ਕਰੀ ਜਾਂਦੀ ਹੈ ਰੈਸਟਾਂ। ਕਿਵੇਂ ਆ? ਮੂੰਹ ਮਾ ਵੀ ਸੁੱਜੇ ਪਏ ਆ ਹੈਂ? ਮੂੰਹ ਸੁੱਜ ਗਏ? ਪੇਨ ਹੋ ਰਿਹਾ ਕਿ ਠੀਕ ਹੈ? ਹੋ ਰਿਹਾ? ਗੋਲੀਆਂ ਖਾਓ, ਦਵਾਈ ਲਓ, ਮੈਡੀਸਨ ਕੰਪਲੀਟ ਕਰੋ। ਕਿੱਥੇ ਤੇਰੀ ਮੈਡੀਸਨ? ਤੇ ਇਹਦੇ ਵਿੱਚ ਹੈ ਜੀ ਆਪਣੀਆਂ ਕੁਝ ਦਵਾਈਆਂ, ਕੁਝ ਦਵਾਈਆਂ ਇਹਦੇ ਵਿੱਚ ਹੈ, ਇਹਦੇ ਵਿੱਚ ਪੱਟੀਆਂ ਪੁੱਟੀਆਂ। ਤੇ ਪਰ ਆਪਾਂ ਇੱਕ ਵਾਰੀ ਡਾਕਟਰ ਕੋਲ ਹੀ ਇੱਕ ਦੋ ਪੱਟੀਆਂ ਚੇਂਜ ਕਰਾ ਕੇ ਲਿਆਵਾਂਗੇ, ਬਾਕੀ ਦੀਆਂ ਪੱਟੀਆਂ ਆਪਾਂ ਆਪ ਘਰੇ ਚੇਂਜ ਕਰ ਦਿਆ ਕਰਾਂਗੇ। ਸੋ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਇਹ ਹੋ ਜਾਂਦੀਆਂ ਕਿ ਇੱਕ ਤਾਂ ਸਕੂਲ ਦੀ ਛੁੱਟੀਆਂ ਲੱਗ ਜਾਂਦੀਆਂ ਇਹਨੂੰ। ਮਤਲਬ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਸਾਨੂੰ ਨਹੀਂ ਪਤਾ ਸੀ ਨਾ ਇਸ ਸਮੱਸਿਆ ਬਾਰੇ, ਅਸੀਂ ਮਤਲਬ ਮਹੀਨਾ 20 ਦਿਨ ਵੀ ਇਸ ਤਕਲੀਫ ਦੇ ਨਾਲ ਕੱਟਿਆ, ਫਿਰ ਐਂਡ ਤੇ ਜਾ ਕੇ ਆਪਰੇਟ ਕਰਵਾਇਆ, ਫਿਰ 10-15 ਦਿਨ ਫਿਰ ਬਾਅਦ ਚ ਸਾਨੂੰ ਘਰੇ ਰੈਸਟ ਕਰਨੀ ਪਈ ਜੈਸਮੀਨ ਨੂੰ ਛੁੱਟੀਆਂ ਹਨਾ। ਦੂਸਰੀ ਵਾਰ ਸਾਨੂੰ ਫਿਰ ਥੋੜਾ ਪਤਾ ਲੱਗ ਗਿਆ, ਦੂਸਰੀ ਵਾਰੀ ਘੱਟ ਛੁੱਟੀਆਂ, ਬਟ ਇਸ ਵਾਰੀ ਅਸੀਂ ਬਹੁਤ ਛੇਤੀ ਸਮਝ ਗਏ ਕਿ ਇਸ ਦਾ ਸੋਲੂਸ਼ਨ ਕੁਝ ਨਹੀਂ ਹੈ, ਕੋਈ ਟ੍ਰੀਟਮੈਂਟ ਕੁਝ ਨਹੀਂ ਹੈਗਾ ਇਹਦਾ, ਸਿੰਪਲ ਹੈ, ਇਸ ਨੂੰ ਰਿਮੂਵ ਕਰਵਾਓ। ਤੇ ਜੈਸਮੀਨ ਨੇ 5 ਦਿਨ ਪ੍ਰੋਬਲਮ ਦੇ ਵਿੱਚ ਕੱਟੇ ਹੈ, 6 ਦਿਨ ਇਹਨੂੰ ਪੇਨ ਹੋਇਆ, ਲੱਤ ਦੇ ਪੂਰੇ ਹਿਪ ਜੁਆਇੰਟ ਤੱਕ ਦਰਦ ਰਿਹਾ, ਬਹੁਤ ਜ਼ਬਰਦਸਤ ਹੱਡੀ 'ਚ ਦਰਦ ਰਿਹਾ, ਜਿਹੜਾ ਪੇਨ ਕਿਲਰ ਦੇ ਨਾਲ ਵੀ ਆਰਾਮ ਨਹੀਂ ਮਿਲਦਾ ਸੀ। ਫਿਰ ਉਸ ਤੋਂ ਬਾਅਦ ਜੀ ਆਪਾਂ 7ਵੇਂ ਦਿਨ, 6ਵੇਂ ਜਾਂ 7ਵੇਂ ਦਿਨ ਸਾਨੂੰ ਅਪਾਇੰਟਮੈਂਟ ਮਿਲੀ ਸੀ, ਤੇ ਉਸ ਤੋਂ 6 ਦਿਨਾਂ ਦੇ ਵਿੱਚ ਵੀ ਆਪਾਂ ਵਿਜ਼ਿਟ ਕੀਤਾ ਸੀ ਡਾਕਟਰ ਕੋਲ। ਉਹਨਾਂ ਨੇ ਕੁਝ ਐਂਟੀਬਾਇਓਟਿਕਸ ਵਗੈਰਾ ਜਾਂ ਕੁਝ ਦਿੱਤੀਆਂ ਸੀ ਮੈਡੀਸਨ ਕਿ ਇਨਫੈਕਸ਼ਨ ਵਗੈਰਾ ਨਾ ਫੈਲੇ, ਰੇਸ਼ਾ ਵਗੈਰਾ ਸੁੱਕ ਜੇ।
ਫਿਰ ਆਪਾਂ ਉਹ ਦਵਾਈ ਖਵਾ ਕੇ, ਜਿਹੜੇ ਦਿਨ ਦੀ ਆਪਾਂ ਨੂੰ ਅਪਾਇੰਟਮੈਂਟ ਮਿਲੀ ਸੀ, ਆਪਾਂ ਉਹਦੇ ਜਾ ਕੇ ਇਹਦਾ ਚੁੱਪਚਾਪ ਆਪਰੇਟ ਕਰਵਾਤਾ। ਹੁਣ ਇਸ ਨੂੰ 5 ਕੁ ਦਿਨ, ਮਤਲਬ 2 ਪੱਟੀਆਂ ਤੱਕ ਥੋੜੀ ਜਿਹੀ ਜ਼ਿਆਦਾ ਸਮੱਸਿਆ ਰਹਿਣੀ ਹੈ, ਪੈਰ ਦੀ ਸਵੈਲਿੰਗ ਵਗੈਰਾ ਵੱਧਦੀ ਰਹਿਣੀ ਹੈ, ਕਿਉਂਕਿ ਪੈਰ ਲਟਕਾ ਕੇ ਵੀ ਨਹੀਂ ਪਿਆ ਜਾ ਸਕਦਾ, ਬੈਠ ਨਹੀਂ ਹੁੰਦਾਗਾ ਇਦਾਂ, ਮਤਲਬ ਫਿਰ ਵੀ ਡੋਲ ਪੈਂਦੀ ਹੈ ਨਾ। ਪਰ ਇਸ ਵਾਰ ਅਸੀਂ ਜੈਸਮੀਨ ਨੂੰ ਜਲਦੀ ਸਕੂਲ ਭੇਜਾਂਗੇ ਤੇ ਬਸ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਛੋਟੀਆਂ-ਛੋਟੀਆਂ ਮੁਸੀਬਤਾਂ ਤੇ ਟਲ ਜਾਂਦੀ ਹੈ, ਕੀ ਪਤਾ ਕੋਈ ਵੱਡੀ ਮੁਸੀਬਤ। ਇਹੀ ਸਬਰ ਸਾਡਾ ਸਭ ਤੋਂ ਵੱਡਾ ਸਬਰ ਹੁੰਦਾ ਕਿ ਜਦੋਂ ਅਸੀਂ ਇਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਕਿ ਹੋ ਸਕਦਾ ਕੋਈ ਵੱਡੀ ਆਫਤ ਹੈ ਜੋ ਛੋਟੀ ਜਿਹੀ ਮੁਸੀਬਤ ਤੇ ਉੱਪਰ ਟਲ ਜਾਂਦੀ ਹੈ, ਛੋਟੀ ਜਿਹੀ ਪ੍ਰੋਬਲਮ ਬਣ ਜਾਂਦੀ ਹੈ। ਸੋ ਐਜ਼ ਏ ਗਰਮੀਆਂ ਦੇ ਦਿਨਾਂ ਵਿੱਚ, ਇੰਨੇ ਮਤਲਬ ਲੋਆਂ ਵਾਲੇ ਦਿਨਾਂ ਦੇ ਵਿੱਚ ਬੱਚੇ ਨੂੰ ਲੈ ਕੇ 3 ਬੱਸਾਂ ਬਦਲ ਕੇ ਹਸਪੀਟਲ ਤੱਕ ਪਹੁੰਚਣਾ ਹੈ ਔਖਾ ਬਿਲਕੁਲ, ਪਰ ਉਧਰੋਂ ਫਿਰ ਆਪਰੇਟ ਕਰਵਾ ਕੇ ਵਾਪਸ ਬੱਸ ਤੇ ਆਉਣਾ ਮੁਸ਼ਕਲ ਸੀ। ਫਿਰ ਅਸੀਂ ਕੱਲ ਆਪਣੇ ਮਾਮੇ ਦੇ ਬੇਟੇ ਨੂੰ ਲੈ ਗਏ ਸੀਗੇ, ਕਾਰ ਤੇ ਲੈ ਗਏ ਸੀ। ਤੁਹਾਨੂੰ ਪਤਾ ਸਭ ਨੂੰ ਹਨਾ, ਸੀਜ਼ਨ ਦਾ ਟਾਈਮ ਹੈ, ਕੰਮਕਾਰ ਹੁੰਦੇ ਆ, ਬਿਜ਼ੀ ਹੁੰਦੇ ਆ ਸਾਰੇ, ਸੋ ਟਾਈਮ ਨਹੀਂ ਹੁੰਦਾ, ਪਰ ਆਪਾਂ ਨੇ ਲਈ ਕੱਲ ਵਿਚਾਰੇ ਨੇ ਟਾਈਮ ਕੱਢ ਕੇ ਤੇ ਇਹ ਆਪਰੇਟ ਕਰਵਾ ਲਿਆਂਦਾ। ਸੋ ਵਧੀਆ, ਮਤਲਬ ਸਾਡਾ ਜਿਹੜਾ ਸਾਨੂੰ ਸਫ਼ਰ ਸੌਖਾ ਰਹਿ ਗਿਆ। ਤੇ ਚਲੋ ਜੀ, ਦੇਖਦੇ ਹਾਂ ਹੁਣ ਆਪਾਂ ਕਿੰਨਾ ਟਾਈਮ ਇਹ ਅੰਗੂਠਾ ਫੇਰ ਇਹਦਾ ਸਾਥ ਦਿੰਦਾ ਹੈਗਾ। ਮਤਲਬ ਕਿ ਇਹ ਨਹੁੰ ਦੀ ਗਰੋਥ ਨਾ ਫੁੱਲ ਵੀ ਨਹੀਂ ਹੁੰਦੀ ਕਈ ਵਾਰ, ਜਦੋਂ ਪ੍ਰੋਬਲਮ ਦੁਬਾਰਾ ਫਿਰ ਸ਼ੁਰੂ ਹੋ ਜਾਂਦੀ ਹੈ। ਜੈਸਮੀਨ ਦਾ ਇਸ ਵਾਰੀ ਜਿਹੜਾ ਲਾਸਟ ਆਪਰੇਟ ਕਰਵਾਇਆ ਸੀ ਆਪਾਂ ਇਸ ਵਾਰੀ ਤੋਂ ਪਹਿਲਾਂ, ਉਹਦਾ ਨਹੁੰ ਹਾਲੇ ਤੱਕ ਅੱਧਾ ਹੀ ਆਇਆ ਸੀ, ਫੁੱਲ ਗਰੋਥ ਨਹੀਂ ਉਹਦੀ ਹੋਈ ਸੀ ਪ੍ਰੋਪਰ, ਤੇ ਅੱਧਾ ਹੀ ਧਸਣਾ ਸ਼ੁਰੂ ਹੋ ਗਿਆ ਤੇ ਅੱਧੇ ਨੂੰ ਹੀ ਰਿਮੂਵ ਕਰਾਉਣਾ ਪੈ ਗਿਆ, ਕਢਾਉਣਾ ਪੈ ਗਿਆ। ਸੋ ਹੁੰਦੇ ਆ ਕਈ ਕੇਸ, ਡਾਕਟਰ ਨੇ ਸਾਨੂੰ ਬੜਾ ਅੱਛੀ ਤਰ੍ਹਾਂ ਸਮਝਾਇਆ। ਅਸੀਂ ਪੁੱਛਿਆ ਕਿ ਡਾਕਟਰ ਅਸੀਂ ਸਕੈਨ ਵਗੈਰਾ ਕਰਾ ਲਈਏ ਕੋਈ ਲੈਗ ਦੀ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ MRI ਤੁਸੀਂ ਸੁਜੈਸਟ ਕਰੋ, ਅਸੀਂ ਕਰਵਾ ਲੈਂਦੇ ਹਾਂ, ਕੋਈ ਇਸ ਤਰ੍ਹਾਂ ਦਾ ਕੋਈ ਮਨ 'ਚ ਕੋਈ ਡਾਊਟ ਜਾਂ ਵਹਿਮ ਨਾ ਆਪਣੇ ਰਹਿ ਜੇ ਕਿ ਇਹ ਪ੍ਰੋਬਲਮ ਬਾਰ-ਬਾਰ ਕਿਉਂ ਆਉਂਦੀ ਹੈ। ਤੇ ਡਾਕਟਰ ਨੇ ਕਿਹਾ ਕਿ it's common ਹੈ, ਆਉਂਦੇ ਆ ਸਾਡੇ ਕੋਲ ਐਵੇਂ ਦੇ ਪੇਸ਼ੈਂਟ, ਤੇ ਉਹ ਪੇਸ਼ੈਂਟ ਮਤਲਬ ਸੇਮ ਹੀ ਕੰਡੀਸ਼ਨ ਉਹਨਾਂ ਦੀ, ਐਵੇਂ ਨਹੁੰ ਲੈਫਟ ਰਾਈਟ ਸਾਈਡ ਨੂੰ ਵੱਧਦੇ ਆ, ਕਿਉਂਕਿ ਜੈਸਮੀਨ ਦੇ ਜਿਹੜੇ ਫਰੰਟ ਤੋਂ ਫਿੰਗਰਸ ਨੇ ਨਾ ਬਹੁਤ ਜ਼ਿਆਦਾ ਮੋਟੀਆਂ, ਤੁਸੀਂ ਇਹ ਵੀ ਦੇਖਦੇ ਹੋਵੋਗੇ ਨਾ, ਇਹਦੇ ਨਹੁੰ ਬਿਲਕੁਲ ਛੋਟੇ ਹੈ। ਇਹ ਵੀ ਇੱਕ ਸਾਈਨ ਹੁੰਦਾ ਹੈਗਾ। ਆ ਦੇਖੋ, ਇਸ ਦੇ ਨਹੁੰ ਆ ਜਿਹੜੇ ਬਿਲਕੁਲ ਨਿੱਕੇ ਨਿੱਕੇ ਆ, ਦੇਖੋ ਛੋਟੇ ਛੋਟੇ, ਆ ਚੀਜ਼ ਇਸ ਦੀਆਂ ਬਹੁਤ ਜ਼ਿਆਦਾ ਮੋਟੀਆਂ ਨੇ। ਸੋ ਇਹਦੇ ਲਈ ਫਿਰ ਕੀ ਹੁੰਦਾ ਕਿ ਇਹ ਜਿਹੜੇ ਨਹੁੰ ਹੈ ਇਹਦੇ ਉਹ ਵਿੱਚ ਧੱਸੀ ਜਾਂਦੇ ਆ, ਇਹ ਉੱਪਰ ਫੁੱਲ ਕੇ ਆਈ ਜਾਂਦਾ, ਸੋ ਇਹ ਕਢਵਾਉਣੇ ਪੈਂਦੇ ਆ। ਸੋ ਪਰੇਸ਼ਾਨੀ ਦੀ ਗੱਲ ਕਰੀਏ ਤਾਂ ਕੁੱਲ ਮਿਲਾ ਕੇ ਬਹੁਤ ਹੋ ਜਾਂਦੀ ਹੈ, ਤੇ ਜੇ ਆਪਾਂ ਗੱਲ ਕਰੀਏ ਪ੍ਰੋਬਲਮ ਦੀ ਤਾਂ ਪ੍ਰੋਬਲਮ ਚਲੋ ਕਾਮਨ ਹੈ। ਹਾਂ, ਤਕਲੀਫ ਆਉਂਦੀ ਹੈ ਬੱਚੇ ਨੂੰ, ਬਹੁਤ ਜ਼ਿਆਦਾ ਆਉਂਦੀ ਹੈ, ਤੁਰਨ ਫਿਰਨ ਦੇ ਵਿੱਚ, ਚੱਲਣ 'ਚ ਪ੍ਰੋਬਲਮ ਆਉਂਦੀ ਹੈ, ਪਰ ਫਿਰ ਵੀ ਵਾਹਿਗੁਰੂ ਜੀ ਦਾ ਸ਼ੁਕਰ ਮਨਾਈਦਾ ਕਿ ਜਿੰਨਾ ਚੀਜ਼ਾਂ ਦੇ ਇਲਾਜ ਹੈਗੇ ਆ, ਜਿੰਨਾ ਪ੍ਰੋਬਲਮਾਂ ਨੂੰ ਠੀਕ ਕੀਤਾ ਜਾ ਸਕਦਾ, ਉਹਨਾਂ ਨੂੰ ਆਪਣੇ ਇਮਤਿਹਾਨ ਸਮਝ ਕੇ ਸਬਰ ਕਰ ਲਈਦਾ ਕਿ ਸ਼ੁਕਰ ਹੈ ਪਰਮਾਤਮਾ, ਛੋਟੀ ਮੁਸੀਬਤ ਤੇ ਟਾਲ ਰਿਹਾ, ਕਿਸੇ ਵੱਡੀਆਂ ਆਫਤਾਂ ਤੋਂ ਬਚਾਈ ਰੱਖੀ।
ਤੇ ਦੇਖਦੇ ਹਾਂ ਜੀ, ਇਸ ਵਾਰੀ ਪੂਰਾ ਆਪਾਂ ਕੇਅਰ ਵੀ ਕਰਾਂਗੇ। ਜੈਸਮੀਨ ਨੂੰ ਸਕੂਲ ਦੇ ਵਿੱਚ ਹੁਣ ਆਪਾਂ ਪੂਰੇ 3 ਮਹੀਨੇ ਤੱਕ ਕੋਈ ਸ਼ੂਜ਼ ਨਹੀਂ ਪਾਉਣ ਦਿਆਂਗੇ। ਮੈਂ ਸਕੂਲ ਦੇ ਵਿੱਚ ਪ੍ਰੋਪਰ ਬੋਲ ਕੇ ਆਉਂਗੀ ਕਿ ਜੈਸਮੀਨ ਨੂੰ ਡਾਕਟਰ ਨੇ ਸਿਰਫ ਓਪਨ ਸ਼ੂਜ਼, ਸੈਂਡਲ ਵਗੈਰਾ ਹੀ ਸੁਜੈਸਟ ਕੀਤੇ ਹੋਏ ਨੇ ਤੇ ਆਪਾਂ ਉਹੀਓ ਪਵਾਵਾਂਗੇ। ਚੱਪਲ, ਸੈਂਡਲ ਜੋ ਵੀ ਹੋਏ, ਮੈਂ ਇਸ ਨੂੰ ਸੈਂਡਲ ਲਿਆ ਦੂੰਗੀ ਥੋੜੇ ਅੱਛੇ ਖੁੱਲੇ ਹਵਾਦਾਰ ਤੇ ਉਹੀ ਵੇਅਰ ਕਰਕੇ ਜਾਏਗੀ, ਕਿਉਂਕਿ ਸ਼ੂਜ਼ ਪਾਉਣ ਤੋਂ ਬਾਅਦ ਇਸ ਨੂੰ ਫਿਰ ਤੋਂ ਪ੍ਰੋਬਲਮ ਆ ਜਾਣੀ ਹੈ। ਸੋ ਜੈਸਮੀਨ, ਇਹ ਵਾਲੇ ਦਾ ਤਾਂ ਨਹੀਂ ਹੋਇਆ ਨਾ ਪਹਿਲਾਂ? ਇਸੇ ਦੇ ਥਰਡ ਟਾਈਮ ਹੋਇਆ? ਹਾਂ, ਇਹਦਾ ਹੀ ਹੋਇਆ ਥਰਡ ਟਾਈਮ, ਇਹ ਵਾਲੇ ਦਾ ਨਹੀਂ ਹੋਇਆ ਹਨਾ। ਆ ਦੇਖੋ, ਇਹਦਾ ਇਸ ਵਾਲੇ ਅੰਗੂਠੇ ਦਾ ਵੀ ਨਹੁੰ ਹੈ ਨਾ ਜਿਹੜਾ, ਇਹ ਹਜੇ ਫਿਰ ਵੀ ਠੀਕ ਹੈਗਾ। ਇਹ ਦੇਖੋ, ਬਿਲਕੁਲ ਛੋਟੇ ਛੋਟੇ ਨਹੁੰ ਨੇ ਇਸ ਤੇ। ਆਹ ਚੀਜ਼ਾਂ ਬਹੁਤ ਜ਼ਿਆਦਾ ਮੋਟੀਆਂ ਨੇ, ਇੱਥੋਂ ਆ ਨੀਚੋਂ ਇੰਨੀ ਜ਼ਿਆਦਾ ਇਦਾਂ ਪੋਲੇ ਪੋਲੇ ਨੇ ਇਸ ਤੇ ਗੁਲਗੁਲਿਆਂ ਦੀ ਤਰ੍ਹਾਂ।
ਤੇ ਹੁਣ ਆਪਾਂ ਪੱਟੀ ਹੈ ਜੀ ਜਿਹੜੀ ਇੱਕ ਕਰਵਾ ਲਈ ਸੀ ਹਸਪੀਟਲ ਤੋਂ, ਤੇ ਬਾਕੀ ਆਪਾਂ ਆਪ ਹੀ ਘਰੇ ਹੁਣ ਕਰ ਲਿਆ ਕਰਾਂਗੇ, ਕਿਉਂਕਿ ਪਹਿਲੀ ਇੱਕ ਦੋ ਪੱਟੀਆਂ ਜਿਹੜੀਆਂ ਉਹਨੂੰ ਰਿਮੂਵ ਕਰਨਾ ਬਹੁਤ ਔਖਾ ਹੁੰਦਾ। ਤੇ ਦੋ ਪੱਟੀਆਂ ਹੋਣ ਤੋਂ ਬਾਅਦ ਇਹ ਤੀਸਰੀ ਪੱਟੀ ਹੋ ਰਹੀ ਹੈ ਹੁਣ। ਤੇ ਸੋਜ ਹਜੇ ਵੀ ਥੋੜੀ ਥੋੜੀ ਪਈ ਹੋਈ ਸੀ, ਡਿਟੋਲ ਨਾਲ ਸਾਫ਼ ਕਰਕੇ ਪੱਟੀ ਘਰ ਕਰ ਲਈਦੀ ਹੈ। ਤੇ ਇੱਧਰ ਜੀ ਆਪਾਂ ਸਬਜ਼ੀਆਂ ਲਈਆਂ ਕਾਫੀ, ਮਤਲਬ ਲਸਣ ਪਿਆਜ਼ ਵਗੈਰਾ ਸਮਾਨ ਲੈਣ ਵਾਲਾ ਸੀਗਾ ਤੇ ਪਿਆਜ਼ ਮਿਲੇ ਨਹੀਂ, ਤੇ ਸਿਰਫ ਲਸਣ ਤੇ ਸਬਜ਼ੀਆਂ ਲਈਆਂ, ਕੁਝ ਵਾਟਰਮੇਲਨਸ ਲਏ ਬੱਚਿਆਂ ਲਈ, ਫਰੂਟਸ ਲਏ। ਸਾਡੇ ਮਤਲਬ ਸਬਜ਼ੀ ਦਾ ਸਾਨੂੰ ਇਹ ਸੁੱਖ ਹੈ ਕਿ ਸਬਜ਼ੀ ਸਾਡੇ ਗੇਟ ਦੇ ਉੱਪਰ ਹੀ ਬਹੁਤ ਵਧੀਆ ਅੱਛੀ ਕੁਆਲਿਟੀ ਦੀ ਸਾਨੂੰ ਮਿਲ ਜਾਂਦੀ ਹੈ। ਤੇ ਇੱਧਰ ਜੀ ਇਹ ਆਪਾਂ ਵਾਟਰਮੇਲਨ ਬੱਚਿਆਂ ਨੂੰ ਕੱਟ ਕੇ ਦੇ ਰਹੇ ਹੈਗੇ, ਤੇ ਮੈਂ ਵੱਡੇ ਪੀਸ ਲੈ ਲਏ ਹੈਗੇ 5-5 ਕਿਲੋ ਦੇ, ਜਿਹਦੇ ਵਿੱਚੋਂ ਜ਼ਿਆਦਾ ਮਤਲਬ ਨਾ ਲਾਲ ਪਾਰਟ ਘੱਟ ਨਿਕਲਦਾ, ਵਾਈਟ ਜ਼ਿਆਦਾ ਮੋਟਾ ਨਿਕਲਦਾ। ਸੋ ਨੈਕਸਟ ਟਾਈਮ ਛੋਟੇ ਪੀਸ ਲਵਾਂਗੇ। ਤੇ ਇੱਧਰ ਜੀ ਅਸੀਂ ਬੈਠੇ ਬਾਹਰ ਕੰਮ ਕਰ ਰਹੇ ਸੀਗੇ ਤੇ ਅਚਾਨਕ ਦੋ ਚਿੜੀਆਂ ਆਪਸ ਦੇ ਵਿੱਚ ਤਾਂ ਕਿਸੇ ਚੀਜ਼ ਨਾਲ ਟਕਰਾ ਕੇ ਤੇ ਇਸ ਬਾਸਕਟ 'ਚ ਡਿੱਗ ਗਈਆਂ। ਸਾਨੂੰ ਪਤਾ ਨਹੀਂ ਚੱਲਿਆ, ਫਿਰ ਅਸੀਂ ਧਿਆਨ ਨਾਲ ਦੇਖਿਆ ਤੇ ਇੱਥੇ ਵਿਚਾਰੀ ਇਹ ਕੋਈ ਜ਼ਖਮੀ ਹੋਈ ਪਈ ਸੀਗੀ ਤੇ ਇਹਨੂੰ ਅਸੀਂ ਪਾਣੀ ਪੂਣੀ ਪਿਲਾਇਆ, ਥੋੜਾ ਸੁਰਤ ਚ ਲਿਆਉਣ ਦੀ ਕੋਸ਼ਿਸ਼ ਕੀਤੀ। ਇਹ ਮਤਲਬ ਕੋਈ ਇਹਨੂੰ ਪੇਨ ਸੀ, ਪ੍ਰੋਬਲਮ ਸੀ, ਤੇ ਫਿਰ ਹੌਲੀ ਹੌਲੀ ਇਹਨੂੰ ਸੁਰਤ ਆਈ, ਠੀਕ ਹੋ ਗਈ। ਪਾਣੀ ਪੂਣੀ ਸਿਰ ਦੇ ਉੱਪਰ ਪਾਇਆ, ਇਸ ਨੂੰ ਪਿਲਾਇਆ ਤੇ ਇਸ ਟੋਕਰੀ ਦੀ ਪਕੜ ਹੈ ਜਿਹੜੀ ਉਹ ਬਣਾਈ ਬੈਠੀ ਸੀ, ਇਸ ਬਾਸਕਟ ਚੋਂ ਬਾਹਰ ਹੀ ਨਹੀਂ ਨਿਕਲ ਰਹੀ ਸੀ, ਪੈਰਾਂ ਦੇ ਨਾਲ ਗ੍ਰਿਪ ਬਣਾਈ ਹੋਈ ਸੀ। ਅਸੀਂ ਬਹੁਤ ਟਰਾਈ ਕੀਤਾ ਇਹਨੂੰ ਬਾਹਰ ਕੱਢ ਕੇ, ਇਸ ਦੇ ਜ਼ਖਮ ਵਗੈਰਾ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਬਟ ਨਹੀਂ, ਇਹਦੀ ਜਿਹੜੀ ਗ੍ਰਿਪ ਸੀ ਉਹ ਬਹੁਤ ਜ਼ਿਆਦਾ ਤਕੜੀ ਸੀ, ਨਿਕਲ ਨਹੀਂ ਪਾਈ। ਤੇ ਫਿਰ ਬੱਚਿਆਂ ਨੇ ਇਹਨੂੰ ਪਾਣੀ ਵਗੈਰਾ ਪਿਲਾ ਕੇ ਤੇ ਕੋਸ਼ਿਸ਼ ਕੀਤੀ ਇਸ ਨੂੰ ਠੀਕ ਕਰਨ ਦੀ, ਬਟ ਜਦੋਂ ਹੀ ਇਹਨੂੰ ਸੁਰਤ ਆਈ ਫਿਰ ਇਹ ਆਪਣੇ ਆਪ ਉੱਡ ਗਈ ਸੀ। ਇਹ ਦੇਖੋ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਕੱਢਣ ਦੀ, ਪਰ ਇਹ ਪੈਰ ਹੀ ਹੈ ਜਿਹੜੇ ਨਹੀਂ ਛੱਡ ਰਹੀ, ਆਪਣੇ ਪੈਰਾਂ ਦੀ ਪਕੜ ਹੈ ਜਿਹੜੀ ਉਹ ਨਹੀਂ ਛੱਡ ਰਹੀ।
ਇਹ ਦੇਖੋ, ਮੈਂ ਵੀ ਕੋਸ਼ਿਸ਼ ਕੀਤੀ ਇਹਨੂੰ ਬਾਹਰ ਕੱਢਣ ਦੀ, ਪਰ ਇਹ ਪੈਰ ਇੰਨੇ ਪੰਜੇ ਨੂੰ ਟਾਈਟ ਕਰਕੇ ਪਕੜੀ ਬੈਠੀ ਸੀ ਤੇ ਜੈਸਮੀਨ ਇਹਨੂੰ ਬਾਰ-ਬਾਰ ਪਾਣੀ ਪਿਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਬਾਸਕਟ ਛੋਟੀ ਹੋਣ ਕਰਕੇ ਆਪਾਂ ਕਿਸੇ ਬਰਤਨ ਦੇ ਵਿੱਚ ਵੀ ਪਾਣੀ ਪਾ ਕੇ ਇਹਦੇ ਅੱਗੇ ਨਹੀਂ ਰੱਖ ਸਕਦੇ, ਇਸੇ ਲਈ ਇਹਨੂੰ ਐਦਾਂ ਡ੍ਰੌਪਸ ਦੇ ਨਾਲ ਹੀ ਪਾਣੀ ਪਿਲਾਉਣਾ ਪੈ ਰਿਹਾ। ਤੇ ਉਸ ਤੋਂ ਬਾਅਦ ਇਹ ਉੱਡ ਗਈ ਸੀ। ਅੱਛਾ ਜੀ, ਅਸੀਂ ਮੱਖੀਆਂ ਤੋਂ ਬਹੁਤ ਜ਼ਿਆਦਾ ਤੰਗ ਹੈ, ਬਹੁਤ ਪਰੇਸ਼ਾਨ ਹੈ, ਕਿਉਂਕਿ ਠੰਡੀ ਜਗ੍ਹਾ ਤੇ ਮੱਖੀਆਂ ਅੰਦਰ ਆ ਜਾਂਦੀਆਂ ਜਦੋਂ, ਤਾਂ ਫਿਰ ਉਹਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਿਉਂਕਿ ਅੰਦਰ ਆਪਾਂ ਖਾਣਾ ਵੀ ਸਬਜ਼ੀ ਕੱਟਦੇ ਹਾਂ, ਖਾਣਾ ਖਾਂਦੇ ਹਾਂ, ਤੇ ਉਹ ਪ੍ਰੋਬਲਮ ਬਹੁਤ ਜ਼ਿਆਦਾ ਕ੍ਰੀਏਟ ਕਰਦੀਆਂ। ਇਸੇ ਲਈ ਆਪਾਂ ਮੱਖੀਆਂ ਦੇ ਲਈ ਇਹ ਕਿਲਰ ਟਰੈਪਰ ਲੈ ਕੇ ਆਂਦਾ ਹੈਗਾ। ਤੇ ਇਹ ਵਾਲੇ ਦੇ ਨਾਲ ਹੁਣ ਕਹਿੰਦੇ ਆ ਵੀ ਮੱਖੀਆਂ ਜਿਹੜੀਆਂ ਉਹ ਇੱਕ ਵਾਰ ਤੁਸੀਂ ਗੇਟ ਅੰਦਰ ਬੰਦ ਕਰ ਲਓ ਤੇ ਸਾਰੀਆਂ ਮੱਖੀਆਂ ਜਿਹੜੀਆਂ ਖਤਮ ਹੋ ਜਾਂਦੀਆਂ। ਸੋ ਮੈਂ ਟਰਾਈ ਕੀਤਾ, ਬਹੁਤ ਅੱਛਾ ਵਧੀਆ ਰਿਜ਼ਲਟ ਆਇਆ ਇਸ ਦਾ। ਤੇ ਸਾਰੀਆਂ ਮੱਖੀਆਂ ਜਿਹੜੀਆਂ ਉਹ ਇਸ ਦੀ ਲਾਈਟ ਤੇ ਅਟਰੈਕਟ ਹੁੰਦੀਆਂ। ਤੇ ਉਸ ਤੋਂ ਬਾਅਦ ਮਤਲਬ ਇੰਨਾ ਵਧੀਆ ਲੱਗਦਾ ਕਿ ਜਦੋਂ ਘਰ 'ਚ ਕੋਈ ਮੱਖੀ ਵਗੈਰਾ ਨਹੀਂ ਹੁੰਦੀ ਹੈ ਨਾ, ਵਧੀਆ ਲੱਗਦਾ, ਕਿਉਂਕਿ ਆਪਾਂ ਘਰੇ ਖਾਣਾ ਵਗੈਰਾ ਬਣਾਉਂਦੇ ਆ, ਹਰਦਮ ਆਪਣੀ ਕਿਚਨ ਓਪਨ ਹੁੰਦੀ ਹੈ, ਅਟੈਚਡ ਹੁੰਦੀ ਹੈ, ਤਾਂ ਫਿਰ ਉੱਥੇ ਮੱਖੀਆਂ ਦਾ ਜਿਹੜਾ ਬਹੁਤ ਗਲਤ ਹੈ ਜਾਣਾ। ਸੋ ਕਾਫੀ ਟਾਈਮ ਤੋਂ ਮੈਂ ਪ੍ਰੋਬਲਮ ਦੇ ਵਿੱਚ ਸੀਗੀ, ਕਾਫੀ ਟਾਈਮ ਤੋਂ। ਤੁਸੀਂ ਪੁਰਾਣੀਆਂ ਮੇਰੇ ਵਿਊਅਰਸ ਨੇ ਮੇਰੀਆਂ ਵੀਡੀਓਜ਼ ਵੀ ਦੇਖਿਆ ਹੋਣਾ ਕਿ ਜਦੋਂ ਵੀ ਆਪਾਂ ਵੀਡੀਓਜ਼ ਬਣਾਉਂਦੇ ਹਾਂ ਤਾਂ ਉਦੋਂ ਵੀ ਮੱਖੀਆਂ ਡਿਸਟਰਬ ਆਪਾਂ ਨੂੰ ਕਰਦੀਆਂ ਨੇ, ਚਾਹੇ ਫੈਨ ਚੱਲ ਰਿਹਾ ਚਾਹੇ ਕੁਝ ਵੀ ਹੈ, ਮੱਖੀਆਂ ਡਿਸਟਰਬ ਕਰਦੀਆਂ ਨੇ, ਕਿਉਂਕਿ ਠੰਡੀ ਜਗ੍ਹਾ ਤੇ ਆਬਵੀਅਸਲੀ ਮੱਖੀ ਅੰਦਰ ਆਉਂਦੀ ਹੈ ਗਰਮੀਆਂ 'ਚ। ਤੇ ਆਪਾਂ ਇਹਦਾ ਪਰਮਾਨੈਂਟ ਸੋਲੂਸ਼ਨ ਕੀਤਾ ਹੁਣ। ਹੁਣ ਸ਼ਾਇਦ ਮੱਖੀਆਂ ਆਪਾਂ ਨੂੰ ਡਿਸਟਰਬ ਨਹੀਂ ਕਰਨਗੀਆਂ ਵੀਡੀਓ ਦੇ ਵਿੱਚ। ਤੇ ਜੈਸਮੀਨ ਇਸ ਦੀ ਅਨਬਾਕਸਿੰਗ ਕਰਦੀ ਹੈ ਤੇ ਇਹਨੂੰ ਚਲਾ ਕੇ ਵੀ ਜੈਸਮੀਨ ਨੇ ਹੀ ਦੇਖਿਆ, ਪਰ ਇਹਦੀ ਲਾਈਟ ਹੈ ਜਿਹੜੀ ਉਹ ਅੱਖਾਂ ਨੂੰ ਬਹੁਤ ਜ਼ਿਆਦਾ ਡਿਸਟਰਬ ਕਰਦੀ ਹੈ, ਬਹੁਤ ਜ਼ਿਆਦਾ ਚੁੰਧਿਆਉਂਦੀਆਂ ਅੱਖਾਂ ਜਦੋਂ ਆਪਾਂ ਇਸ ਨੂੰ ਫੋਕਸ ਕਰਕੇ ਦੇਖਦੇ ਹਾਂ। ਮੈਂ ਉਹੀ ਦੇਖ ਰਹੀ ਸੀ ਕਿ ਅੱਜ ਕੱਲ੍ਹ ਦੇਖੋ ਟੈਕਨੋਲੋਜੀ 'ਚ ਕਿੰਨੀਆਂ ਐਡਵਾਂਸ ਚੀਜ਼ਾਂ ਹੋ ਗਈਆਂ ਹਨਾ, ਹਰ ਇੱਕ ਚੀਜ਼ ਦਾ ਸੋਲੂਸ਼ਨ ਹੈ, ਹਰ ਇੱਕ ਚੀਜ਼ ਲਈ ਮਸ਼ੀਨ ਬਣੀ ਹੋਈ ਹੈ, ਕਿੰਨੀ ਜ਼ਿਆਦਾ ਟੈਕਨੋਲੋਜੀ ਡਿਵੈਲਪ ਹੋਈ ਹੈ। ਤੇ ਲਓ ਜੀ, ਹੁਣ ਇਹਨੂੰ ਆਪਾਂ ਔਨ ਕਰਕੇ ਦੇਖਾਂਗੇ। ਅੱਛਾ, ਇਹਦੇ ਬੈਕ ਤੇ ਇਦਾਂ ਹੈਂਗ ਕਰਨ ਵਾਸਤੇ ਦੋ ਬਟਨ ਦਿੱਤੇ ਆ, ਬਟ ਇਹਨਾਂ ਨੇ ਹੈਂਡਲ ਨਹੀਂ ਦਿੱਤਾ। ਇਸ ਦੀ ਇੱਕ ਪ੍ਰੋਬਲਮ ਇਹ ਹੈ ਕਿ ਆਪਾਂ ਇਸ ਨੂੰ ਕਿਤੇ ਚੱਕਣਾ ਕਰਨਾ ਹੈ, ਇੱਧਰ ਉੱਧਰ ਸ਼ਿਫਟ ਕਰਨਾ ਹੈ, ਤਾਂ ਇਸ ਦਾ ਹੈਂਡਲ ਨਹੀਂ ਆ ਉੱਪਰ। ਇਸ ਤੇ ਹੁਕਸ ਦਿੱਤੀਆਂ ਹੋਈਆਂ, ਤੁਸੀਂ ਇਹਨੂੰ ਵਾਲ ਦੇ ਉੱਪਰ ਜਾਂ ਕਿਤੇ ਵੀ ਕਿਸੇ ਵੀ ਏਰੀਏ ਦੇ ਉੱਪਰ ਹੈਂਗ ਕਰ ਸਕਦੇ ਹੋ। ਤੇ ਇਹ ਇਸ ਦੀ ਲਾਈਟ ਹੈ, ਬਲੂ ਲਾਈਟ ਹੈ ਇਸ ਦੀ ਐਵੇਂ, ਜੋ ਮੱਖੀਆਂ ਨੂੰ ਆਪਣੇ ਵੱਲ ਅਟਰੈਕਟ ਕਰਦੀ ਹੈ। ਜਿੰਨੀਆਂ ਵੀ ਮੱਖੀਆਂ ਹੋਣਗੀਆਂ, ਮੱਛਰ ਹੋਣਗੇ, ਤਾਂ ਉਹਨਾਂ ਨੂੰ ਆਪਣੇ ਵੱਲ ਇਹ ਇਸ ਤਰ੍ਹਾਂ ਖਿੱਚਦੀ ਹੈ।
ਪਰ ਆਪਣੇ ਲਈ ਇਹ ਬਿਲਕੁਲ ਵੀ ਸਹੀ ਨਹੀਂ ਹੈ ਲਾਈਟ, ਮਤਲਬ ਅੱਖਾਂ ਲਈ ਸਹੀ ਨਹੀਂ ਹੈ। ਵੈਸੇ ਇਸ ਤੇ ਕੋਈ ਹਾਰਮਫੁੱਲ ਕੋਈ ਐਦਾਂ ਚੀਜ਼ ਨਹੀਂ ਹੈਗੀ। ਅੱਖਾਂ ਤੇ ਜਦੋਂ ਆਪਾਂ ਇਸ ਨੂੰ ਨਿਗਾਹ ਲਾ ਕੇ ਦੇਖਦੇ ਹਾਂ, ਫਿਰ ਪ੍ਰੋਬਲਮ ਆਉਂਦੀ ਹੈ। ਤੇ ਉਸ ਤੋਂ ਬਾਅਦ ਜੀ ਅਗਲੇ ਦਿਨ ਆ ਗਿਆ ਪਿਆਜ਼ ਵਾਲਾ ਭਾਈ, ਕਿਉਂਕਿ ਉਸ ਦਿਨ ਪਿਆਜ਼ ਉਹਦੇ ਕੋਲ ਖਤਮ ਸੀ, ਥੋੜੇ ਸੀ, ਤੇ ਆਪਾਂ ਫਿਰ 25 ਕਿਲੋ ਪਿਆਜ਼ ਲਏ। ਬਹੁਤ ਸੋਹਣੇ ਪਿਆਜ਼ ਸੀ ਇਹ। ਤੇ ਵਾਟਰਮੇਲਨ ਉਸਨੇ ਸਾਨੂੰ ਇੱਕ ਹੋਰ ਲਿਆ ਕੇ ਦਿੱਤਾ, ਕਹਿੰਦੇ ਤੁਸੀਂ ਇਹ ਵਾਲਾ ਟਰਾਈ ਕਰੋ ਤੇ ਇਹ ਜ਼ਿਆਦਾ ਵਧੀਆ ਨਿਕਲੇਗਾ। ਤੇ ਮੈਂ ਨਾਲ ਫਿਰ ਕੁਝ ਮੈਂਗੋ ਲੈ ਲਏ, ਕੁਝ ਖਰਬੂਜੇ ਲੈ ਲਏ, ਤੇ ਇਹ ਸਬਜ਼ੀਆਂ ਜੋ ਮੰਮੀ ਨੇ ਲਿਫਾਫਿਆਂ ਚੋਂ ਕੱਢ ਕੇ ਇਸ ਤਰ੍ਹਾਂ ਮੰਜੇ ਦੇ ਉੱਪਰ ਹੀ ਰੱਖ ਦਿੱਤੀਆਂ, ਕਿਉਂਕਿ ਮੈਂ ਬੋਲਿਆ ਸੀ ਮੰਮੀ ਬਾਸਕਟ 'ਚ ਪਾ ਦਿਓ, ਪੋਲੀਥੀਨ 'ਚੋਂ ਕੱਢ ਦਿਓ, ਤੇ ਮੰਮੀ ਨੇ ਇਸ ਤਰ੍ਹਾਂ ਮੰਜੇ ਦੇ ਉੱਪਰ ਇੱਕ ਵਾਰ ਰੱਖਤੀ, ਕਿਉਂਕਿ ਅਸੀਂ ਸਾਰੀਆਂ ਸਬਜ਼ੀਆਂ ਹੁਣ ਵਾਸ਼ ਕਰਕੇ ਟੋਕਰੇ 'ਚ ਪਾਵਾਂਗੇ, ਫਿਰ ਸੁੱਕਣ ਤੋਂ ਬਾਅਦ ਇਹਨਾਂ ਨੂੰ ਫ੍ਰਿਜ 'ਚ ਲਗਾ ਦਿਆਂਗੇ। ਤੇ ਹੁਣ ਤੇ ਹਰੇ ਮਟਰ, ਛੋਲੀਆ, ਇਹ ਜਿਹੀਆਂ ਚੀਜ਼ਾਂ ਤਾਂ ਹੁਣ ਜਾ ਰਹੀਆਂ ਨੇ, ਸੀਜ਼ਨ ਆਊਟ ਹੋ ਰਿਹਾ। ਤੇ ਮੈਂ ਤੋਰੀਆਂ ਔਰ ਚਿੱਬੜ ਵੀ ਲਏ ਕੁਝ। ਅੱਛਾ, ਇੱਧਰ ਮੈਂ ਬਿਮਾਰ ਹੋ ਗਈ ਜੀ, ਮੇਰੀ ਪਲੇਟਲੈਟਸ ਫਿਰ ਘੱਟ।